ਅਸੀਂ ਸਾਰੇ ਆਪਦੇ ਉਸ ਬਜ਼ੁਰਗ ਨੂੰ, ਜਿਹੜਾ ਆਪਦੇ ਘਰ ਦੀ ਲੜਾਈ ਨਹੀਂ ਲੜ ਰਿਹਾ, ਉਹ ਇਕੱਲੇ ਪੰਜਾਬ ਦੀ ਲੜਾਈ ਨਹੀਂ ਲੜ ਰਿਹਾ, ਉਹ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਿਹਾ। ਹਾਂ, ਜੇਕਰ ਐਮਐਸਪੀ ਮਿਲਦੀ ਹੈ ਦੇਸ਼ ਦੇ ਕਿਸਾਨਾਂ ਨੂੰ, ਤਾਂ ਜਿੱਥੇ ਦੇਸ਼ ਦਾ ਫਾਇਦਾ ਹੋਣਾ, ਦੇਸ਼ ਤਕੜਾ ਹੋਣਾ, ਉੱਥੇ ਨਾਲ ਨਾਲ ਸਾਡਾ ਪੰਜਾਬ ਵੀ ਬਚਣਾ, ਡਾਈਵਰਸਿਫਿਕੇਸ਼ਨ ਹੋਏਗੀ। ਔਰ ਇਸ ਗੱਲ ਨੂੰ ਸਾਡੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸੁਣ ਲੈਣਾ ਚਾਹੀਦਾ ਕਿ ਤੁਸੀਂ ਕਿਸਾਨ ਨੂੰ ਦਰਕਿਨਾਰ ਕਰਕੇ ਦੇਸ਼ ਨੂੰ ਦਰਕਿਨਾਰ ਕਰ ਰਹੇ ਹੋ। ਕਿਸਾਨ ਦੀ ਗੱਲ ਨਾ ਸੁਣ ਕੇ, ਅਪਮਾਨਿਤ ਕਰਕੇ ਦੇਸ਼ ਨੂੰ, ਸੰਵਿਧਾਨ ਨੂੰ ਅਪਮਾਨਿਤ ਕਰ ਰਹੇ ਹੋ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਦੇਸ਼ ਆਜ਼ਾਦ ਕਰਾਇਆ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਬੱਚੇ ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ। ਇਹ ਉਹੀ ਕਿਸਾਨ ਹੈ ਜਿਹੜੇ ਤੁਹਾਨੂੰ ਅੰਨ ਪੈਦਾ ਕਰਕੇ ਦਿੰਦੇ ਆ। ਸੋ ਇਹਨਾਂ ਦੀ ਗੱਲ ਸੁਣਨਾ ਸਰਕਾਰ ਦਾ ਫਰਜ਼ ਹੈ। ਸੋ ਕੇਂਦਰ ਸਰਕਾਰ ਨੂੰ ਅੱਗੇ ਆ ਕੇ ਗੱਲ ਸੁਣਨੀ ਚਾਹੀਦੀ ਹੈ। ਉਹਨਾਂ ਦੀ ਸਿਹਤ ਬਹੁਤ ਖਰਾਬ ਹੈ, ਬੀਪੀ ਡਾਊਨ ਹੋ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ। ਇਕੱਤੀ ਦਿਨ ਹੋ ਗਏ, ਦੋ ਦਿਨ ਭੁੱਖੇ ਨਹੀਂ ਰਿਹਾ ਜਾਂਦਾ, ਇਕੱਤੀ ਦਿਨ ਹੋ ਗਏ, ਬਹੁਤ ਕਮਜ਼ੋਰ ਨੇ ਉਹ। ਸੋ ਇਹ ਸਬਰ ਨਾ ਪਰਖਣ ਮੋਦੀ ਸਾਹਿਬ, ਕੇਂਦਰ ਸਰਕਾਰ। ਅਸੀਂ ਸਾਰੇ ਬਤੌਰ ਪੰਜਾਬੀ ਇਹਨਾਂ ਮੰਗਾਂ ਦੇ ਨਾਲ ਸਹਿਮਤ ਹਾਂ ਔਰ ਜੇ ਦੇਸ਼ ਨੂੰ ਬਚਾਉਣਾ ਤੇ ਐਮਐਸਪੀ ਦੇਣੀ ਪਏਗੀ। ਕਿਸਾਨੀ ਮੰਗਾਂ ਨੂੰ ਤੁਸੀਂ ਬਹੁਤੀ ਦੇਰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਤੁਸੀਂ ਹੁਣ ਨਵਾਂ ਇੱਕ ਡਰਾਫਟ ਜਿਹਾ ਲੈ ਆਂਦਾ ਲੁਕਵੇਂ ਢੰਗ ਦੇ ਨਾਲ, ਤੁਸੀਂ ਫੇਰ ਉਹੀ ਚਾਲ ਚੱਲਣੀ ਚਾਹੁੰਦੇ ਹੋ। ਅਮਰੀਕਾ ਦੇ ਤੁਸੀਂ ਅਮਰੀਕਾ 'ਚ ਇੱਕ ਪਰਸੈਂਟ ਕਿਸਾਨ ਹੈ, ਉੱਥੇ ਸਬਸਿਡੀ ਬਹੁਤ ਦਿੱਤੀ ਜਾਂਦੀ ਹੈ, ਇੱਥੇ ਤਾਂ ਅੱਸੀ ਪਰਸੈਂਟ ਹੈ। ਤੁਸੀਂ ਇਹਨੂੰ ਕਿਵੇਂ ਉਸ ਮਾਡਲ ਨੂੰ ਇੱਥੇ ਲਾਗੂ ਕਰ ਦਿਓਗੇ ਜੀ, ਵੀ ਸਾਰਿਆਂ ਨੂੰ ਕਿਸਾਨੀ ਤੋਂ ਬਾਹਰ ਕੱਢ ਦਿਓ, ਕਿਸਾਨਾਂ ਦੀ ਕਿਸਾਨੀ ਦੀ ਕਾਰਪੋਰੇਟਾਈਜੇਸ਼ਨ ਕਰ ਦਿਓ, ਅਡਾਨੀ ਨੂੰ ਦੇ ਦਿਓ ਸਾਰੀਆਂ? ਇਹ ਉਹੀ ਚਾਲ ਹੈ। ਤੁਸੀਂ ਸਾਰੀ ਖੇਤੀ ਜਿਹੜੀ ਹੈ ਉਹ ਅਡਾਨੀ ਵਰਗਿਆਂ ਨੂੰ ਦੇਣੀ ਚਾਹੁੰਦੇ ਹੋ, ਲੇਕਿਨ ਪੰਜਾਬ ਦਾ ਕਿਸਾਨ ਜਿੱਥੇ ਦੇਸ਼ ਖਾਤਰ ਸੰਘਰਸ਼ ਕਰਦਾ, ਉੱਥੇ ਆਪਦੀ ਜ਼ਮੀਨ ਖਾਤਰ ਤਾਂ ਕਰਦਾ ਹੀ ਰਹੇਗਾ ਨਾ, ਆਪਦੀ ਅਣਖਾਂ ਖਾਤਰ, ਆਪਦੀਆਂ ਆਉਣ ਵਾਲੀਆਂ ਨਸਲਾਂ ਖਾਤਰ। ਸੋ ਅਸੀਂ ਸਾਰੇ ਸਾਥੀ ਤੁਹਾਡੇ ਤੋਂ ਉਮੀਦ ਕਰਦੇ ਹਾਂ, ਮੀਡੀਆ ਤੋਂ ਉਮੀਦ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਸੰਘਰਸ਼ ਕੋਈ ਆਪਦੇ ਘਰ ਦਾ ਸੰਘਰਸ਼ ਨਹੀਂ ਹੈ, ਇਹ ਦੇਸ਼ ਲਈ ਸੰਘਰਸ਼ ਹੈ, ਇਹ ਪੰਜਾਬ ਲਈ ਸੰਘਰਸ਼ ਹੈ, ਇਕੱਲੇ ਪੰਜਾਬ ਦਾ ਵੀ ਨਹੀਂ ਹੈ। ਸੋ ਇਸ ਸੰਘਰਸ਼ ਦੇ ਵਿੱਚ ਸਾਰੇ ਸਾਥ ਦਿਓ। ਕੱਲ ਪਾਰਟੀ ਦਾ ਇੱਕ ਹਾਈ ਲੈਵਲ ਡੈਲੀਗੇਸ਼ਨ ਵੀ ਡੱਲੇਵਾਲ ਸਾਹਿਬ ਹੋਰਾਂ ਨੂੰ ਮਿਲ ਕੇ ਗਿਆ, ਜਿਹਦੇ ਵਿੱਚ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਸਨ। ਸੋ ਉਹਨਾਂ ਦੀਆਂ ਵੀ ਆਪਸ ਵਿੱਚ ਗੱਲਾਂ ਹੋਈਆਂ। ਸੋ ਪਾਰਟੀ ਪੱਧਰ ਤੇ ਵੀ ਉਹ ਡਿਸਕਸ ਕਰਨਗੇ, ਸਰਕਾਰ ਪੱਧਰ ਤੇ ਵੀ ਕਰਨਗੇ, ਵਿਧਾਨ ਸਭਾ ਦੇ ਪੱਧਰ ਤੇ ਮੈਂ ਵੀ ਜੋ ਕਰ ਸਕਦਾ ਹੋਇਆ, ਮੈਂ ਇਸ ਲੜਾਈ ਦੇ ਵਿੱਚ ਕਿਸਾਨਾਂ ਦੇ ਨਾਲ ਆ, ਦੇਸ਼ ਦੇ ਨਾਲ ਆ।
ਸੰਧਵਾਂ ਸਾਹਿਬ, ਤੁਸੀਂ ਕਿਹਾ ਕਿ ਤੁਸੀਂ ਇਹਨਾਂ ਦੇ ਮੰਗਾਂ ਦਾ ਸਮਰਥਨ ਕਰਦੇ ਹੋ।
ਸੰਧਵਾਂ ਸਾਹਿਬ, ਇਕੱਤੀ ਦਿਨ ਹੋ ਗਏ ਆ, ਅੱਜ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਕਰਨ ਦਾ ਪੈਨਲ ਖੋਲ੍ਹਿਆ ਗਿਆ? ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਚਿੱਠੀ, ਕੋਈ ਕੁਝ ਵੀ?
ਮੇਰਾ ਖਿਆਲ ਹੈ ਲਗਾਤਾਰ ਮੀਟਿੰਗਾਂ ਹੋ ਰਹੀਆਂ ਜੀ। ਪਰਸੋਂ ਵੀ ਮਿਲ ਕੇ ਆਏ ਆ ਆਪਣੇ ਸਾਡੇ ਵਿੱਤ ਮੰਤਰੀ ਸਾਹਿਬ ਔਰ ਨਾਲ ਕਟਾਰੂ ਚੱਕ ਜੀ ਵੀ ਗਏ ਸੀ, ਸਾਡੇ ਅਫਸਰ ਵੀ ਸੀ। ਉਹ ਲਗਾਤਾਰ ਮੀਟਿੰਗਸ ਹੋ ਰਹੀਆਂ ਔਰ ਮੈਂ ਵੀ ਜਿੱਥੇ ਕਿਤੇ ਮੌਕਾ ਮਿਲਦਾ, ਮੈਂ ਤਾਂ ਕਿਤੇ ਸਕੂਲ ਨਹੀਂ, ਮਤਲਬ ਸਕੂਲ ਦੇ ਵਿੱਚ, ਕਿਸੇ ਕਾਲਜ ਦੇ ਵਿੱਚ ਜਿੱਥੇ ਕੋਈ ਫੰਕਸ਼ਨ ਹੁੰਦਾ, ਉੱਥੇ ਬੱਚਿਆਂ ਨੂੰ ਇਸ ਬਾਰੇ ਲੜਾਈ ਬਾਰੇ ਦੱਸਦੇ ਆ। ਸੋ ਪੰਜਾਬ ਸਰਕਾਰ ਤਾਂ ਬਿਲਕੁਲ ਇਹਨਾਂ ਮੰਗਾਂ ਦੇ ਨਾਲ ਸਹਿਮਤ ਹੈ।